ਹਾਂਜੀ ਪ੍ਰਧਾਨ ਜੀ, ਕੀ ਮਸਲਾ ਹੈ ਜੀ ਇਹ?
ਮੈਂ ਬਲਾਕ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਗੁਰਵਿੰਦਰ ਸਿੰਘ ਬਠੋਈ ਕਲਾਂ।
ਜੀ।
ਅੱਜ ਤਕਰੀਬਨ ਸਵੇਰੇ ਸੱਤ ਵਜੇ ਜੋ ਅੱਜ ਸਾਢੇ ਕੁ ਅਠਾਰਾਂ ਸਾਲ ਦਾ ਬੱਚਾ ਜੀ ਨੂਰ ਸਿੰਘ, ਉਹਦੀ ਅੱਜ
ਪਿੰਡ ਬਾਰਨ
ਸਵੇਰੇ ਮੌਤ ਹੋ ਚੁੱਕੀ ਆ। ਤੇ ਆ ਪਿੰਡ ਬਾਰਨਾ ਜੀ, ਤੇ ਆ ਬਰਗਰ ਕਿੰਗ ਇੱਧਰ ਦੇਖ ਸਕਦੇ ਹੋ, ਇਹ ਬਰਗਰ ਕਿੰਗ ਤੇ ਬੱਚਾ ਕੰਮ ਕਰਦਾ ਸੀਗਾ। ਤੇ ਅੱਜ ਸਵੇਰੇ ਸੱਤ ਵਜੇ ਮਾਲਕ ਦੇ ਕਹਿਣ ਅਨੁਸਾਰ ਜਿਹੜਾ ਇਹ ਬੋਰਡ ਆ ਜੀ, ਇਹ ਬੋਰਡ ਮਾਲਕ ਦੇ ਕਹਿਣ ਤੇ ਆ ਉੱਪਰ ਤਾਰਾਂ ਦੇਖੋ ਪਹਿਲਾਂ ਤਾਂ ਵੀ ਕਿੰਨੀਆਂ ਨੀਵੀਆਂ ਤਾਰਾਂ ਨੇ। ਮਾਲਕ ਦੇ ਕਹਿਣ ਤੇ ਇਹ ਬੋਰਡ ਸਾਢੇ ਅਠਾਰਾਂ ਸਾਲ ਦੇ ਬੱਚੇ ਤੋਂ ਹਟਵਾਇਆ ਗਿਆ। ਵੀ ਸਾਢੇ ਅਠਾਰਾਂ ਸਾਲ ਦਾ ਬੱਚਾ, ਉਹਨੂੰ ਕਿਸੇ ਗੱਲ ਦਾ ਨਹੀਂ ਜੋ ਪਤਾ ਵੀ ਉੱਪਰ ਕੀ ਚੀਜ਼ ਆ, ਵੀ ਤਾਰਾਂ ਜਾਂ ਕੀ ਗੱਲ ਆ, ਉਹਨੂੰ ਇੰਨੀ ਨੌਲੇਜ ਹੈ ਨਹੀਂ ਸੀ ਬੱਚੇ ਨੂੰ। ਸਾਢੇ ਅਠਾਰਾਂ ਸਾਲ ਦੇ ਬੱਚੇ ਤੇ ਬੋਰਡ ਹਟਵਾਇਆ ਗਿਆ ਤੇ ਉੱਪਰ ਤਾਰਾਂ ਨਾਲ ਜੋ ਬੋਰਡ ਭਿੜਿਆ ਇਹ, ਤੇ ਮੌਕੇ ਤੇ ਬੱਚੇ ਦੀ ਮੌਤ ਹੋ ਗਈ। ਤੇ ਉਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਖੜੇ ਨੇ। ਆਈ ਹਾਂ ਤੁਸੀਂ ਦੱਸ।
ਮੇਰਾ ਮੇਰਾ ਬੇਟਾ ਨੂਰਾਜ ਸਿੰਘ ਜੋ ਇੱਥੇ ਬਰਗਰ ਕਿੰਗ ਦੇ ਵਿੱਚ ਜੌਬ ਕਰਦਾ ਸੀ, ਸਵੇਰੇ ਜਾਣ ਵੇਲੇ ਜਦ ਸਵੇਰੇ ਉਹ ਨਿਕਲਿਆ ਡਿਊਟੀ ਟਾਈਮ ਆਫ ਕਰਕੇ, ਤੇ ਉਹਨੂੰ ਉਹ- ਉਹਦਾ ਮਾਲਕ ਕਹਿੰਦਾ ਇਹ ਨਾ ਬੋਰਡ ਅੱਗੇ ਕਰਕੇ ਜਾਈ ਅਹ ਜਾਈ ਉਹਦੀ ਚਾਬੀ ਵੀ ਕੱਢ ਲਈ ਮੋਟਰਸਾਈਕਲ ਦੀ। ਤੇ ਕਿਰਪਾ ਕਰਕੇ ਇਸ ਚੀਜ਼ ਨੂੰ ਦੇਖਿਆ ਜਾਏ, ਕਿਉਂਕਿ ਇਹ ਤਾਰਾਂ ਵੀ ਨੀਵੀਆਂ ਨੇ ਤੇ ਇੱਥੇ ਹੋਰ ਵੀ ਬੱਚੇ ਕੰਮ ਕਰਦੇ ਨੇ, ਤੇ ਕਿਰਪਾ ਕਰਕੇ ਇਸ ਦੇ ਉੱਤੇ ਬਹੁ- ਬਹੁਤ ਜ਼ਿਆਦਾ ਧਿਆਨ ਦਿੱਤਾ ਜਾਏ।
ਮੈਨੂੰ ਇਨਸਾਫ਼। ਤੁਸੀਂ ਮੰਗ ਕੀ ਕਰਦੇ ਵੀ ਕੀ?
ਮੈਨੂੰ ਤਾਂ ਸਹੀ ਫੈਸਲਾ ਫੈਸਲਾ ਚਾਹੀਦਾ ਜੀ ਇਹਦਾ, ਜੋ ਇਹਦਾ ਜ਼ਿੰਮੇਵਾਰ ਹੈਗਾ ਉਹ ਚਾਹੀਦਾ ਹੈਗਾ। ਇਹਨਾਂ ਨੇ ਉਹ ਬੰਦਾ ਭਜਾਤਾ ਜਿ- ਜਿਹੜਾ ਬੰਦਾ ਇਹਦੇ ਵਿੱਚ ਗੁਨੇਗਾਰ ਸੀਗਾ। ਇਹਨਾਂ ਦਾ ਮੈਨੇਜਰ ਸੰਨੀ ਹੈਗਾ, ਉਹ ਭਜਾ ਦਿੱਤਾ ਇਹਨਾਂ ਨੇ।
ਹਾਂਜੀ ਪ੍ਰਧਾਨ ਜੀ, ਇਹ ਪਰਿਵਾਰ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ?
ਪਰਿਵਾਰ ਮੰਗੋ ਮੰਗ ਵੱਲੋਂ ਮੰਗ ਆ ਜੀ ਵੀ ਜਿਹੜਾ ਮਾਲਕ ਆ ਜੀ ਉਹ ਤੇ ਪਰਚਾ ਹੋਣਾ ਚਾਹੀਦਾ, ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਨਾ ਕਾਰਵਾਈ ਹੋਈ ਤਾਂ ਅਸੀਂ ਅੱਗੇ ਦਾ ਪ੍ਰੋਗਰਾਮ ਇਹਨਾਂ ਦੀ ਸਹਿਮਤੀ ਨਾਲ ਜੋ ਵੀ ਹੋਊਗਾ, ਅਸੀਂ ਅੱਗੇ ਦਾ ਪ੍ਰੋਗਰਾਮ ਦੇਵਾਂਗੇ।
ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਕਿਹਾ ਗਿਆ ਅੱਜ?
ਮੈਨੂੰ ਇਹ ਗੱਲ ਕਹੀ ਗਈ ਹੈ ਵੀ ਅਸੀਂ ਓਨਰ ਓਨਰ ਦੇ ਉੱਤੇ ਨਹੀਂ ਪਰਚਾ ਕਰਾਂਗੇ, ਅਸੀਂ ਬਰਗਰ ਕਿੰਗ ਤੇ ਪਰਚਾ ਕਰਾਂਗੇ। ਬਸ ਇਹੀ ਗੱਲ ਕਹੀ ਗਈ ਹੈ ਮੈਨੂੰ ਤਾਂ। ਜਦ ਕਿ ਇਹਦਾ ਓਨਰ ਓਨਰ ਜਿਹਦਾ ਜਿਹੜਾ ਇਹਦਾ ਓਨਰ ਹੈ ਉਹ ਬਰਗਰ ਕਿੰਗ ਨਹੀਂ ਹੈਗਾ। ਬਰਗਰ ਕਿੰਗ ਤਾਂ ਇੱਕ ਕੰਪਨੀ ਬ੍ਰਾਂਡ ਹੈਗਾ ਜਿਹਨੂੰ ਇਹ ਰਨ ਕਰਦੇ ਨੇ, ਜਿਹਨੂੰ ਇਹ ਚਲਾਉਂਦੇ ਨੇ। ਇਹਦਾ ਓਨਰ ਓਨਰ ਤਾਂ ਕੋਈ ਹੋਰ ਹੈਗਾ। ਇਹਨਾਂ ਨੇ ਫਰੈਂਚਾਈਜ਼ ਦਿੱਤੀ ਹੋਈ ਹੈ, ਨਾ ਕਿ ਇਹ ਕੰਪਨੀ ਦਾ ਹੈਗਾ। ਬਸ ਜੀ, ਇਹੀ ਕਹਿਣਾ ਸੀ।
ਬੱਚੇ ਦੀ ਫੋਟੋ ਕੱਢ ਕੇ ਦਿਖਾ ਦਿਓ। ਫੋਟੋ ਹੈਗੀ ਹੈ ਤਾਂ ਦਿਖਾ ਦਿਓ।
ਬੱਚੇ ਦੀ ਫੋਟੋ ਦਿਖਾਓ ਜੀ।
ਬੱਚੇ ਦੀ ਬੱਚੇ ਦੀ ਮੋਬਾਈਲ ਉੱਤੇ ਖੜ ਕੇ ਦਿਖਾ ਦਿਓ ਜੀ।
ਬੱਚੇ ਦੀ ਫੋਟੋ।
ਦਿਖਾ ਦਿਓ ਚਲੋ ਪਵਾ ਕੇ।
ਲੱਭਣੀ। ਉਹ ਲੱਗਣੀ ਨਹੀਂ ਹੈ ਫੋਟੋਆਂ ਬਹੁਤ।
ਕੋਈ ਗੱਲ ਨਹੀਂ ਜੀ।
ਆ ਤਾਰਾਂ ਬਿਲਕੁਲ ਨਜ਼ਦੀਕ ਨੇ ਜੀ। ਦੇਖੋ, ਸਵੇਰੇ ਉਹਨੂੰ ਮੋਟਰਸਾਈਕਲ ਦੀ ਚਾਬੀ ਕੱਢ ਲਈ, ਡਿਊਟੀ ਆਫ ਹੋ ਗਈ ਸੀ। ਕਹਿੰਦੇ ਵੀ ਪਹਿਲਾਂ ਤਾਂ ਜਾਈਂ ਘਰੇ, ਪਹਿਲਾਂ ਇਹ ਬੋਰਡ ਨੂੰ ਅੱਗੇ ਕਰ। ਇਹ ਦੇਖੋ ਬੋਰਡ।
ਲੱਗਣੀ ਨਹੀਂ ਹੈ, ਲੱਭੇ ਤਾਂ ਇਹਨਾਂ ਨੂੰ ਭਰਿਆ ਹੋਇਆ।
ਬਸ ਠੀਕ ਹੈ।